ਦੀਪ ਬਾਈ, ਜਿਹੜੇ ਗਾਵਾਂ ਮੱਝਾਂ ਹਨਾ ਸੂ ਕੇ ਕੱਖ ਛੱਡ ਜਾਂਦੀਆਂ ਨੇ, ਕੋਈ ਦੇਸੀ ਨੁਕਤਾ ਦੱਸ।
ਆਪਾਂ ਜਿਵੇਂ ਪਹਿਲਾਂ ਵੀਡੀਓ 'ਚ ਦੱਸਿਆ ਸੀਗਾ ਵੀ ਬਰੋਟੋਨ ਤੇ ਆਸਟੋਵੇਟ ਜ਼ਰੂਰ ਦੇਣਾ ਚਾਹੀਦਾ। ਪਰ ਜਿਹੜੇ ਪਸ਼ੂ ਵੀਰੇ ਜ਼ਿਆਦਾ ਵੀ ਦਿੱਕਤ 'ਚ ਆ ਜਾਂਦੇ ਨੇ, ਖਾਣਾ ਪੀਣੋਂ ਬਾਹਲਾ ਘਟ ਜਾਂਦੇ ਨੇ, ਮੰਨ ਕੇ 5 ਤੋਂ 7 ਤਾਂ ਗੰਡੇ ਬਾਈ, ਤੇ ਜਿਹੜਾ ਆਪਣਾ ਘਰੇ ਅੰਬ ਤੇ ਨਿੰਬੂ ਦਾ ਅਚਾਰ ਪਾਇਆ ਹੁੰਦਾ, ਕੌਲੀ ਕੌਲੀ ਉਹਦੀ, ਨਹੀਂ ਨਹੀਂ ਸਾੜਾ ਨਹੀਂ, ਜਿਹੜਾ ਅਚਾਰ ਆਪਾਂ ਖਾਂਦੇ ਆ ਅੰਬ ਦਾ ਤੇ ਨਿੰਬੂ ਦਾ, ਇਹ ਲੈ ਕੇ ਕੌਲੀ ਕੌਲੀ ਅਚਾਰ ਦੀ ਲੈਣੀ ਆ, ਜਾਂ ਜਿਵੇਂ 20 ਕੁ ਫਾੜੀਆਂ ਜਿਹੀਆਂ ਹੋ ਗਈਆਂ, ਕੌਲੀ ਹੋ ਜਾਂਦੀ 20 ਫਾੜੀਆਂ 'ਚ, ਤੇ 20 20 ਫਾੜੀਆਂ ਉਹ ਪਾ ਕੇ ਇੱਕ ਕਾਲਾ ਨੂਣ ਦੀ ਇੱਕ ਮੁੱਠੀ, ਜਿਵੇਂ 7 ਤੋਂ 8 ਪਿਆਜ਼ ਦੇ ਵਿੱਚ ਕਾਲਾ ਨੂਣ, ਚਿੱਟਾ ਨੂਣ, ਇੱਕ ਮੁੱਠੀ ਹਲਦੀ ਦੀ, ਇਹ 3 ਦਿਨ ਜਮਾ ਗ੍ਰਾਈਂਡ ਕਰਕੇ ਦੇ ਦੇ, ਜਮਾ ਰੱਜ ਕੇ ਖਾਊ।
ਹਾਂ ਹਾਂ ਬਾਈ। ਹਾਂਜੀ, ਠੀਕ ਆ ਬਾਈ। ਠੀਕ ਆ ਬਾਈ। ਹਾਂ ਹਾਂ, ਠੀਕ ਆ। ਸਾੜਾ ਕਹਿੰਦਾ ਜਿਵੇਂ ਚ। ਠੀਕ ਆ। ਅੱਛਾ, ਠੀਕ ਆ। ਠੀਕ ਆ। ਠੀਕ ਆ ਬਾਈ। ਅੱਛਾ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਇੱਕ ਜਦੋਂ ਵੀ ਪਸ਼ੂ ਮੰਨ ਕੇ ਜਿਹੜਾ ਖਾਂਦਾ ਘੱਟ ਆ, ਨੂਣ ਤੇ ਹਲਦੀ ਨੂੰ ਨਾ ਮਿਕਸ ਕਰਕੇ ਉਹਦੇ ਮੂੰਹ 'ਚ ਘਸਾ ਦੇ, ਜਵਾੜਿਆਂ ਦੇ ਵਿੱਚ ਤੇ ਜੀਭ ਤੇ।
ਅੱਛਾ ਜੀ। ਠੀਕ ਆ ਬਾਈ।
ਕਈ ਵਾਰ ਪਤਾ ਕੀ ਆ, ਅੱਧ ਤੋਂ ਵੱਧ ਪਸ਼ੂ ਤਾਂ ਐਂ ਖੁਰਾਕ ਛੱਡ ਜਾਂਦੇ ਨੇ। ਕਈ ਵਾਰ ਪਿੱਛੇ ਕੋਈ ਹਰਾ ਚਾਰਾ ਪਾਉਂਦਾ, ਨਵਾਂ ਸਾਇਲਜ ਖਾਂਦੀ ਆ, ਜਾਂ ਸਾਇਲਜ ਖਾਦਾ ਹੁੰਦਾ ਨਵੇਂ ਉੱਤੇ ਆ ਜਾਂਦੇ, ਤਾਂ ਕਰਕੇ ਘਟ ਜਾਂਦੇ।
ਠੀਕ ਆ ਜੀ।
ਇਹ ਜੇ 4 ਦਿਨ, 3 ਤੋਂ 4 ਦਿਨ ਦੇ ਦੇ, ਪਰ ਇੱਕ ਤਜਰਬਾ, ਜਦੋਂ ਇਹ ਸਮਾਨ ਦੇ ਤਾਂ 1 ਘੰਟੇ ਬਾਅਦ ਪਾਣੀ ਇੰਨਾ ਪੀਊ ਪਸ਼ੂ ਰੱਜ ਕੇ।
ਠੀਕ ਆ ਬਾਈ। ਹਾਂ ਹਾਂ। ਅੱਛਾ ਬਾਈ।
ਹਾਂ, ਵੀ ਜਿਵੇਂ ਮੰਨ ਲਾ ਕਿ ਚੱਲ ਭਾਈ ਦੇਸੀ ਤਰੀਕਾ ਵੀ ਕਈ ਵਾਰ ਜ਼ਿਆਦਾ ਦਿੱਕਤ ਜਾ ਜਾਂਦਾ, ਪਰ ਬਰੋਟੋਨ ਤੇ ਬਾਈ ਬਰੋਟੋਨ ਤਾਂ ਜ਼ਰੂਰ ਦਿਓ ਪਸ਼ੂ ਆਪਣੇ ਕੋਲੇ, ਚਾਹੇ ਘਰੇ ਰੱਖਿਆ ਚਾਹੇ ਆਪਾਂ ਨਵਾਂ ਲਿਆਂਦਾ, ਜ਼ਰੂਰ ਦੇਣਾ ਚਾਹੀਦਾ ਬਾਈ।
ਹਾਂ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਈ। ਠੀਕ ਆ ਜੀ।
ਹਾਂ, ਬਾਕੀ ਵੀਡੀਓ ਵਧੀਆ ਲੱਗੇ ਬਾਈ ਸ਼ੇਅਰ ਕਰ ਦਿਓ, ਕਿਉਂਕਿ ਦੇਖ ਜੇ ਆਪਾਂ ਨੂੰ ਸਾਰੇ ਭਰਾ ਪਿਆਰ ਕਰਦੇ ਨੇ, ਉਹਨਾਂ ਦੇ ਹੌਸਲੇ ਨਾਲ ਆਪਾਂ ਉਹ ਕਰਦੇ ਹਾਂ, ਜੋ ਚੀਜ਼ ਦਾ ਆਪਾਂ ਨੂੰ ਗਿਆਨ ਮਿਲਦਾ ਆਪਾਂ ਸਾਹਮਣੇ ਦੱਸ ਦਿੰਨੇ ਆ।
ਠੀਕ ਆ। ਹਾਂਜੀ। ਹਾਂ ਜੀ ਹਾਂ। ਠੀਕ ਆ ਜੀ। ਠੀਕ ਆ ਜੀ।
ਠੀਕ ਹੈ।
ਜਿਵੇਂ ਪ੍ਰਦੀਪ ਬਾਈ, ਹੋਰ ਵੀ ਬਹੁਤ ਭਰਾਵਾਂ ਦੇ ਫੋਨ ਆਏ ਤੇ ਮੈਸੇਜ ਵੀ ਆਏ।
ਵੀ ਪਾਊਡਰ ਕਿਹੜਾ ਪਾਈਏ?
ਹਾਂ, ਵੀ ਮੱਝਾਂ ਬੋਲਦੀ ਆ।
ਪਾਊਡਰ ਬਾਈ ਦੇਖ ਅਲੱਗ-ਅਲੱਗ ਕੰਪਨੀਆਂ ਤੇ 2900 ਕੰਪਨੀਆਂ, ਪਰ ਬਾਈ ਜਿਹੜਾ ਆਪਾਂ ਵਰਤਿਆ ਆਪਾਂ CRS ਦਾ ਹੀ ਵਰਤਿਆ ਅੱਜ ਤੱਕ।
ਹਾਂ ਵੀ ਰਿਜ਼ਲਟ ਬਹੁਤ ਵਧੀਆ CRS ਦਾ।
ਬਾਕੀ ਰਿਜ਼ਲਟ ਬਹੁਤ ਵਧੀਆ ਬਾਈ ਉਹਦਾ। ਹਾਂ, ਬਾਕੀ ਦੇਖ ਬਾਈ ਅਲੱਗ-ਅਲੱਗ ਜਿਹਨੂੰ ਲੱਗ ਜਾਂਦੇ ਆ, ਮੰਨ ਕੇ ਜਿਹਦੇ ਫਿੱਟ ਆ ਗਿਆ ਗੱਲ ਫਿੱਟ ਆਉਣ ਦੀ ਹੁੰਦੀ ਆ, ਪਰ ਜੋ ਚੀਜ਼ ਆਪਾਂ ਵਰਤੇ ਆਪਾਂ ਉਹਦੀ ਗੱਲ ਕਰ ਸਕਦੇ ਆ ਨਾ।
ਠੀਕ ਆ ਬਾਈ। ਹਾਂ ਬਾਈ। ਹਾਂ ਜੀ, ਇਹ ਤਾਂ ਗੱਲ ਹੈਗੀ ਆ।
ਹਾਂ,
ਤੇ ਅੱਜ ਆਪਣੇ ਲਵੇ ਗਾਵਾਂ ਕਿੰਨੀਆਂ ਨੇ ਬਈ? ਗਾਵਾਂ ਵੀ ਦਿਖਾ ਦਿੰਦੇ ਆ।
ਗਾਵਾਂ ਆਪਣੇ ਕੋਲੇ ਵੇਚਤੀਆਂ ਬਾਈ, ਗਾਵਾਂ ਆਪਣੇ ਕੋਲੇ ਬਸ ਆਪਾਂ ਅਲੱਗ ਤੋਂ ਵੀਡੀਓ 'ਚ ਦਿਖਾਉਣੇ ਆ ਗਾਵਾਂ।
ਠੀਕ ਆ ਬਾਈ।
ਇੱਕ ਗਾਵਾਂ ਦੀ ਵੀਡੀਓ ਆਪਣੇ ਦੂਜੇ ਚੈਨਲ ਤੇ ਪਾਵਾਂਗੇ ਬਣਾ ਕੇ, ਨਾਲੇ ਇਹ ਤੇ ਪਾ ਦਾਂਗੇ ਨਾਲੇ ਉਹ ਤੇ ਪਾ ਦਾਂਗੇ।
ਠੀਕ ਆ ਬਾਈ। ਠੀਕ ਆ ਜੀ। ਠੀਕ ਆ।
ਹਾਂ, 15 16 ਬੈੜਾਂ ਦਿਖਾ ਦਾਂਗੇ।
ਤੇ ਬਹੁਤ ਭਰਾ ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਬਾਈ।
ਵਿੱਚ ਬਾਈ ਕਹਿੰਦੇ ਤੁਹਾਡਾ ਪਿੰਡ ਕਿਹੜਾ ਬਾਈ? ਆਪਣਾ ਪਿੰਡ ਲੋਹਾ ਖੇੜਾ ਹੈਗਾ, ਜ਼ਿਲ੍ਹਾ ਸੰਗਰੂਰ ਪੈਂਦਾ, ਬੜਬੜ ਵਾਲੇ ਟੋਲ ਤੋਂ 4 ਕਿਲੋਮੀਟਰ ਥੱਲੇ ਉਤਰ ਕਰ।
ਠੀਕ ਆ ਬਾਈ। ਕੋਈ ਨਵਾਂ ਬੰਦਾ ਹੀ ਹੋਊ ਜਿਹੜਾ ਨਹੀਂ ਜਾਣਦਾ, ਉਹ ਸਾਰੇ ਜਾਣਦੇ ਹੀ ਨੇ ਬਾਈ।
ਹਾਂ, ਬਾਕੀ ਤਾਂ ਤਕਰੀਬਨ ਸਾਰੇ ਜਾਣਦੇ ਜਿਹੜੇ ਭਰਾ ਆਉਂਦੇ ਜਾਂਦੇ ਆ।
ਕੋਈ ਨਵਾਂ ਬੰਦਾ ਹੁੰਦਾ ਕਈ ਵਾਰ ਨਹੀਂ ਜਾਣਦਾ ਹੁੰਦਾ।
ਹਾਂ,
ਤੇ ਨੰਬਰ ਹੈਗਾ 95।
ਗਾਵਾਂ ਆਪਣੇ ਕੋਲੇ ਬਹੁਤ ਚੰਗੀਆਂ ਚੰਗੀਆਂ ਅੱਜ ਆਈਆਂ ਹੋਈਆਂ ਨੇ, ਦਿਖਾ ਦਿੰਨੇ ਆ ਆਪਾਂ।
ਠੀਕ ਆ ਬਾਈ। ਗਾਵਾਂ ਦਿਖਾ ਦਿੰਨੇ ਆ ਜੀ ਫਿਰ।
ਹਾਂ, ਅਲੱਗ ਤੋਂ ਵੀਡੀਓ ਬਣਾ ਕੇ ਦਿਖਾ ਦਿੰਨੇ।
ਠੀਕ ਆ ਜੀ।